ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਜਾਣਾਂਗੇ ਘਰ ਵਿੱਚ ਖਾਣਾ ਪਕਾਉਣ ਵੇਲੇ ਵਰਤੇ ਜਾਣ ਵਾਲੇ ਨਮਕ ਬਾਰੇ। ਚਿੱਟਾ ਲੂਣ ਤੇ ਸੇਂਧਾ ਨਮਕ। ਚਿੱਟੇ ਲੂਣ ਤੋਂ ਬਿਹਤਰ ਹੁੰਦਾ ਸੇਂਧਾ ਨਮਕ। ਆਓ ਜਾਣੀਏ ਇਹ ਸੇਂਧਾ ਨਮਕ ਕਿੱਥੋਂ ਆਉਂਦਾ ਹੈ, ਇਹ ਆਪਣੀ ਸਿਹਤ ਤੇ ਕੀ ਅਸਰ ਪਾਉਂਦਾ ਹੈ, ਸੇਂਧਾ ਨਮਕ ਕਿਵੇਂ ਅਤੇ ਕਿੰਨੀ ਮਾਤਰਾ ਵਿੱਚ ਵਰਤਣਾ ਚਾਹੀਦਾ ਹੈ। ਸੇਂਧਾ ਨਮਕ ਕਿੱਥੋਂ ਆਉਂਦਾ ਹੈ, ਆਓ ਜਾਣਦੇ ਹਾਂ। ਸੇਂਧਾ ਨਮਕ ਇੱਕ ਕੁਦਰਤੀ ਖਣਿਜ ਹੈ ਜੋ ਸਮੁੰਦਰੀ ਨਮਕ ਵਾਂਗ ਸਮੁੰਦਰ ਵਿੱਚੋਂ ਨਹੀਂ, ਸਗੋਂ ਚੱਟਾਨਾਂ ਜਾਂ ਖਣਿਜ ਖਾਨਾਂ 'ਚੋਂ ਕੱਢਿਆ ਜਾਂਦਾ ਹੈ। ਇਹ ਨਮਕ ਹਿਮਾਲੀਅਨ ਖੇਤਰ, ਯਾਨੀ ਕਿ ਭਾਰਤ, ਨੇਪਾਲ, ਪਾਕਿਸਤਾਨ ਵਿੱਚ ਪਾਇਆ ਜਾਂਦਾ ਹੈ। ਇਸੇ ਲਈ ਇਸ ਨੂੰ ਪਾਕਿਸਤਾਨੀ ਨਮਕ ਵੀ ਕਿਹਾ ਜਾਂਦਾ ਹੈ। ਕਈ ਜਗ੍ਹਾ 'ਤੇ ਇਸ ਨੂੰ ਅਕਸਰ ਹਿਮਾਲੀਅਨ ਪਿੰਕ ਸਾਲਟ ਵੀ ਕਿਹਾ ਜਾਂਦਾ ਹੈ। ਸੇਂਧਾ ਨਮਕ ਸਾਡੀ ਸਿਹਤ 'ਤੇ ਕੀ ਅਸਰ ਪਾਉਂਦਾ ਹੈ? ਮਾਹਰਾਂ ਮੁਤਾਬਕ ਇਹ ਨਮਕ ਦਾ ਬਹੁਤ ਜ਼ਿਆਦਾ ਸੇਵਨ ਬਲੱਡ ਪ੍ਰੈਸ਼ਰ ਨੂੰ ਵਧਾ ਸਕਦਾ ਹੈ, ਜਿਸ ਨਾਲ ਦਿਲ ਦੇ ਦੌਰੇ ਅਤੇ ਦਿਲ ਦੀਆਂ ਬਿਮਾਰੀਆਂ ਵਧ ਵਧਣ ਦਾ ਖਤਰਾ ਪੈਦਾ ਹੋ ਜਾਂਦਾ ਹੈ। ਬਹੁਤ ਜ਼ਿਆਦਾ ਸੇਂਧਾ ਨਮਕ ਖਾਣ ਨਾਲ ਵਾਟਰ ਰਿਟੈਂਸ਼ਨ ਵੀ ਹੁੰਦਾ ਹੈ, ਜਿਸ ਨਾਲ ਗੁਦਰ ਗੁਰਦਿਆਂ 'ਤੇ ਵੀ ਦਬਾਅ ਪੈ ਸਕਦਾ। ਲੰਮੇ ਸਮੇਂ ਤੱਕ ਸੇਂਧਾ ਨਮਕ ਦਾ ਸੇਵਨ ਕਰਨ ਨਾਲ ਟੀ ਥ੍ਰੀ ਅਤੇ ਟੀ ਫੋਰ ਹਾਰਮੋਨਸ ਵਿੱਚ ਵੀ ਕਮੀ ਆ ਸਕਦੀ ਹੈ। ਸੇਂਧਾ ਨਮਕ ਕਿਵੇਂ ਅਤੇ ਕਿੰਨੀ ਮਾਤਰਾ ਵਿੱਚ ਵਰਤਣਾ ਚਾਹੀਦਾ ਹੈ, ਆਓ ਜਾਣਦੇ ਹਾਂ। ਸੇਂਧਾ ਨਮਕ ਦਾ ਸੇਵਨ ਨਿਯਮਤ ਤੌਰ 'ਤੇ ਨਹੀਂ ਕਰਨਾ ਚਾਹੀਦਾ, ਯਾਨੀ ਕਿ ਸਾਨੂੰ ਡੇਲੀ ਇਹਨੂੰ ਨਹੀਂ ਯੂਜ਼ ਕਰਨਾ ਚਾਹੀਦਾ। ਇਸ ਲਈ ਇਸ ਨੂੰ ਸਿਰਫ ਡਾਕਟਰੀ ਸਲਾਹ ਅਨੁਸਾਰ ਹੀ ਖਾਣਾ ਚਾਹੀਦਾ ਹੈ। ਸੇਂਧਾ ਨਮਕ ਭੋਜਨ ਵਿੱਚ ਆਇਓਡੀਨ ਦੀ ਸਹੀ ਮਾਤਰਾ ਬਣਾਈ ਰੱਖਣ ਵਿੱਚ ਘਰ ਵਿੱਚ ਪਕਾਏ ਗਏ ਭੋਜਨ ਵਿੱਚ ਆਮ ਨਮਕ ਦੀ ਵਰਤੋਂ ਹੀ ਕਰਨੀ ਚਾਹੀਦੀ ਹੈ, ਕਿਉਂਕਿ ਇਸ ਦੇ ਵਿੱਚ ਆਇਓਡੀਨ ਦੀ ਕਮੀ ਹੁੰਦੀ ਹੈ। ਆਇਓਡੀਨ ਇਸ ਵਿੱਚ ਨਹੀਂ ਹੁੰਦਾ। ਜਿਹੜਾ ਵੀ ਆਪਾਂ ਘਰੇ ਨਮਕ ਯੂਜ਼ ਕਰਦੇ ਹਾਂ ਡੇਲੀ ਖਾਣਾ ਪਕਾਉਣ ਦੇ ਲਈ, ਉਹਦੇ ਵਿੱਚ ਆਇਓਡੀਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਆਇਓਡੀਨ ਯੁਕਤ ਹੀ ਨਮਕ ਆਪਾਂ ਨੂੰ ਯੂਜ਼ ਕਰਨਾ ਚਾਹੀਦਾ। ਜਦੋਂ ਵੀ ਅਸੀਂ ਮਾਰਕੀਟ 'ਚੋਂ ਕੋਈ ਨਮਕ ਦੇ ਪੈਕੇਟ ਖਰੀਦਣ ਜਾਂਦੇ ਹਾਂ, ਤਾਂ ਸਾਨੂੰ ਆਇਓਡੀਨ ਜ਼ਰੂਰ ਰੀਡ ਕਰ ਲੈਣਾ ਚਾਹੀਦਾ ਵੀ ਪੈਕੇਟ ਉੱਪਰ ਲਿਖਿਆ ਹੋਇਆ ਕਿ ਨਹੀਂ ਲਿਖਿਆ ਹੋਇਆ। ਅੱਗੇ ਹੈ ਜੀ, ਜਦੋਂ ਸੇਂਧਾ ਨਮਕ ਆਪਾਂ ਨੂੰ ਵਰਤਣਾ ਚਾਹੀਦਾ, ਜਾਣਦੇ ਹਾਂ ਕਦੋਂ ਵਰਤਣਾ। ਪਾਪੜ, ਅਚਾਰ, ਚਟਨੀ, ਦਹੀਂ ਵਿੱਚ ਵੱਖਰੇ ਤੌਰ 'ਤੇ ਪਾਏ ਜਾਣ ਵਾਲੇ ਆਮ ਨਮਕ ਦੀ ਬਜਾਏ ਆਪਾਂ ਨੂੰ ਸੇਂਧਾ ਨਮਕ ਵਰਤਣਾ ਚਾਹੀਦਾ, ਤਾਂ ਜੋ ਸਾਡੇ ਖਾਣੇ ਦਾ ਅਤੇ ਸਾਡੀ ਸਿਹਤ ਦਾ ਅਤੇ ਨਮਕ ਦਾ ਬੈਲੈਂਸ ਹੈ ਜਿਹੜਾ ਸਾਡੇ ਸਰੀਰ ਦੇ ਵਿੱਚ ਬਣਿਆ ਰਹੇ, ਸੰਤੁਲਨ ਬਣਿਆ ਰਹੇ। ਅੱਜ ਦੀ ਵੀਡੀਓ ਵਿੱਚ ਆਪਾਂ ਜਾਣਿਆ ਕਿ ਸੇਂਧਾ ਨਮਕ ਕਦੋਂ, ਕਿਵੇਂ ਖਾਣਾ ਚਾਹੀਦਾ ਅਤੇ ਇਸ ਦੀ ਕਿੱਥੋਂ ਬਣਦਾ, ਇਹ ਕਿਵੇਂ ਪਾਇਆ ਜਾਂਦਾ, ਕਿੱਥੇ ਪਾਇਆ ਜਾਂਦਾ, ਉਸ ਦੇ ਬਾਰੇ ਜਾਣਕਾਰੀ ਹਾਸਿਲ ਕੀਤੀ। ਤੁਹਾਨੂੰ ਜਾਣਕਾਰੀ ਚੰਗੀ ਲੱਗੀ ਤਾਂ ਆਪਣੇ ਫਰੈਂਡਸ ਨਾਲ ਵੀ ਸ਼ੇਅਰ ਕਰਨਾ। Thanks for watching.
ਦੁੱਧ ਪਲਾਈ ਕਰਕੇ।